ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਬਰਨਾਲਾ ਦੀ ਪੰਚਾਇਤ ਵੱਲੋਂ 1975 ਵਿੱਚ ਪਿੰਡ ਦੇ ਜ਼ਰੂਰਤਮੰਦ ਲੋਕਾਂ ਨੂੰ 5-5 ਮਰਲੇ ਦੇ ਪਲਾਟ ਮੁਹੱਈਆ ਕਰਵਾ ਕੇ ਇੱਕ ਕਲੋਨੀ ਕੱਟੀ ਗਈ ਸੀ। ਉਸ ਵੇਲੇ 32 ਪਲਾਟ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੇ ਗਏ ਸਨ, ਜਿਨ੍ਹਾਂ ਵਿੱਚੋਂ 22 ਪਰਿਵਾਰਾਂ ਨੇ ਇੱਥੇ ਮਕਾਨ ਬਣਵਾ ਕੇ ਰਹਿਣਾ ਵੀ ਸ਼ੁਰੂ ਕਰ ਦਿੱਤਾ, ਪਰ 50 ਸਾਲ ਗੁਜ਼ਰਨ ਦੇ ਬਾਵਜੂਦ ਹਜੇ ਤੱਕ ਇਸ ਕਲੋਨੀ ਵਿੱਚ ਨਾ ਤਾਂ ਸੀਵਰੇਜ ਪਿਆ ਹੈ ਅਤੇ ਨਾ ਹੀ ਨਾਲੀਆਂ ਬਣੀਆਂ ਹਨ। ਗਲੀਆਂ ਵੀ ਕੱਚੀ ਮਿੱਟੀ ਦੀਆਂ ਹਨ। ਲੋਕ ਘਰਾਂ ਦੇ ਬਾਹਰ ਗਲੀ ਵਿੱਚ ਟੋਏ ਕੱਢ-ਕੱਢ ਕੇ ਗੰਦੇ ਪਾਣੀ ਦੀ ਨਿਕਾਸੀ ਕਰਦੇ ਹਨ ਅਤੇ ਜਦੋਂ ਟੋਇਆ ਭਰ ਜਾਂਦਾ ਹੈ ਤਾਂ ਬਾਲਟੀਆਂ ਨਾਲ ਉਸ ਵਿੱਚੋਂ ਪਾਣੀ ਕੱਢ ਕੇ ਖੇਤਾਂ ਜਾਂ ਖਾਲੀ ਪਏ ਪਲਾਟਾਂ ਵਿੱਚ ਸੁੱਟਦੇ ਹਨ। ਬਰਸਾਤ ਦੇ ਦਿਨਾਂ ਵਿੱਚ ਇਸ ਇਲਾਕੇ ਦਾ ਬੁਰਾ ਹਾਲ ਹੋ ਜਾਂਦਾ ਹੈ। ਬਿਜਲੀ ਦੀ ਵੀ ਸੁਚਾਰੂ ਵਿਵਸਥਾ ਨਹੀਂ ਹੈ ਤੇ ਤਾਰਾਂ ਬਹੁਤ ਨੀਵੀਆਂ ਹਨ। ਲੋਕਾਂ ਵਿੱਚ ਹਰ ਵੇਲੇ ਬੱਚਿਆਂ ਦੀ ਬਿਮਾਰੀ ਦਾ ਡਰ ਬਣਿਆ ਰਹਿੰਦਾ ਹੈ, ਜਦਕਿ ਇਲਾਕੇ ਦੀ ਹਾਲਤ ਵੇਖ ਕੇ ਉਹਨਾਂ ਦੇ ਰਿਸ਼ਤੇਦਾਰ ਵੀ ਉਹਨਾਂ ਦੇ ਘਰਾਂ ਵਿੱਚ ਆਉਣ ਤੋਂ ਡਰਦੇ ਹਨ।
ਤੇ ਕਾਫੀ ਚਿਰ ਦਾ ਰਹਿ ਰਿਹਾ, ਘੱਟ ਤੋਂ ਘੱਟ 40-50 ਸਾਲ ਤੋਂ ਇੱਥੇ ਮੈਂ ਰਹਿ ਰਿਹਾ। ਤੇ ਇੱਥੇ ਦੱਬ ਘਾਹ ਬੂਟ ਬੜਾ ਸੀ, ਜਾਨਵਰ ਬਹੁਤ ਸੀ। ਤੇ ਮੈਂ ਫਿਰ ਇੱਥੇ ਆ ਕੇ ਡੇਰਾ ਲਾਇਆ। ਉਹਦੇ ਬਾਅਦ ਮਹਾਰਾਜ ਜੀ ਇੱਥੇ ਕੋਈ ਬੱਤੀ ਦਾ ਬੰਦੋਬਸਤ ਨਹੀਂ, ਜੇ ਬੱਤੀ ਹੋਈ ਆ ਤੇ ਪਾਣੀ ਦਾ ਕੋਈ ਬੰਦੋਬਸਤ ਨਹੀਂ। ਜੇ ਪਾਣੀ ਹੋਇਆ ਤੇ ਪਾਣੀ ਸਾਡੇ ਘਰਾਂ ਦੇ ਵਿੱਚ ਟੋਏ ਭਰੇ ਪਏ ਆ ਸਾਡੇ। ਮੀਂਹ ਪੈਂਦਾ ਤੇ ਸਾਡੇ ਬੱਚੇ ਪਰੇਸ਼ਾਨ ਹੋ ਜਾਂਦੇ ਆ, ਨਾ ਹੀ ਗਾਂਹ ਜਾ ਸਕਦੇ ਆ, ਨਾ ਪਛਾਂਹ ਹੋ ਸਕਦੇ ਆ। ਗਲੀਆਂ ਦੇ ਵਿੱਚ ਖੱਜਲ ਖਰਾਬ ਹੁੰਦੇ ਆ, ਤਿਲਕਣ ਹੋ ਜਾਂਦੀ ਆ। ਪਾਣੀ ਸਾਰਾ ਹੀ ਸਾਡੇ ਬੂਹਿਆਂ ਦੇ ਵਿੱਚ ਜਿੰਨਾ ਵੀ ਹੈਗਾ ਇਕੱਠਾ ਹੋ ਹੋ ਕੇ ਇਹ ਫੇਰ ਸਾਡੇ ਟੋਏ ਭਰੇ ਜਾਂਦੇ ਆ ਤੇ ਜਨਾਨੀਆਂ ਫਿਰ ਆਪੇ ਵਿੱਚੋਂ ਲੜਦੀਆਂ ਨੇ। ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ। ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਾਡਾ ਇਹ ਸੀਵਰ ਪਾ ਦਿਓ, ਸਾਡੀਆਂ ਗਲੀਆਂ ਬਣਾ ਦਿਓ, ਸਾਨੂੰ ਵੀ ਗੰਦ ਦੇ ਵਿੱਚੋਂ ਕੱਢ ਦਿਓ। ਕਿਸੇ ਸਰਕਾਰ ਨੇ ਵੀ ਨਹੀਂ ਸੁਣੀ। ਬਹੁਤ ਹੀ ਸਰਕਾਰਾਂ ਆਈਆਂ ਜੀ, ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਇਹ ਮੌਕਾ ਵੇਖ ਸਕਦੇ ਹੋ ਕਿ ਕੀ ਹਾਲਾਤ ਹੈ, ਜਨਾਨੀਆਂ ਪਾਣੀ ਕੱਢ ਕੱਢ ਕੇ ਤੇ ਬਾਹਰ ਸੁੱਟਣ ਡਈਆਂ, ਕੋਈ ਕਿਸੇ ਪਲਾਟ 'ਚ ਸੁੱਟਦੀ ਪਈ ਆ, ਕੋਈ ਕਿਸੇ ਪਲਾਟ 'ਚ ਸੁੱਟਦੀ ਪਈ ਆ। ਸਾਡੇ ਘਰਾਂ ਨੂੰ ਟਰਾਲੀ ਮਿੱਟੀ ਦੀ ਚਾਹੀਏ, ਉਹ ਨਹੀਂ ਲੰਘ ਸਕਦੀ, ਉਹ ਟਰਾਲੀ ਬੱਤੀ ਦੀ ਤਾਰ ਨਾਲ ਲੰਘ ਲੱਗਦੀ ਆ। ਤੇ ਜਦੋਂ ਵੀ ਇੱਥੇ ਵੋਟਾਂ ਮਾਰੇ ਆਉਂਦੇ ਆ, ਅਸੀਂ ਦੱਸਣੇ ਆ ਤੇ ਕਹਿੰਦੇ ਜੀ ਹੋ ਜਾਏਗੀ। ਉਹ ਅੱਜ ਤੱਕ 40 ਸਾਲ ਤੱਕ ਮਾਰੇ ਤਾਰ ਨਹੀਂ ਤਾਂ ਚੁਕੋਈ ਜੀ, ਜਿੱਥੇ ਹੈ ਉੱਥੇ ਦੀ ਉੱਥੇ ਹੀ ਆ ਜੀ।
ਸੀਵਰੇਜ ਦੀ ਤੁਸੀਂ ਆਗੂਆਂ ਨੂੰ, ਪੋਲੀਟੀਕਲ ਆਗੂਆਂ ਨੂੰ ਜਾਂ ਕਿਸੇ ਲੀਡਰ ਨੂੰ ਮਿਲ ਚੁੱਕੇ ਹੋ, ਐਡਮਿਨਿਸਟ੍ਰੇਸ਼ਨ?
ਬਹੁਤ ਵਾਰੀ ਅਸੀਂ ਤਰਲੇ ਮਿੰਨਤਾਂ ਕੀਤੀਆਂ ਨੇ ਕਿ ਤੁਹਾਡੀ ਇਹ ਪੈ ਜਾਏਗੀ ਜੀ, ਬਸ ਇਹ ਥੋੜ੍ਹਾ ਚਿਰ ਰੁਕ ਜਾਓ, ਪੈ ਜਾਏਗੀ। ਉਹ ਬਿਲਕੁਲ ਫਿਰ ਸਾਨੂੰ ਪੁੱਛਦਾ ਹੀ ਕੋਈ ਨਹੀਂ, ਨਾ ਹੀ ਸਾਡੀ ਇਹ ਗਲੀ ਦੇ ਵਿੱਚ ਕੋਈ ਲੀਡਰਸ਼ਿਪ ਆਉਂਦਾ ਜੀ।
ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਹੈ?
ਬਰਸਾਤ 'ਚ ਪਾਣੀ ਪਾਣੀ ਸਾਡੇ ਹੁੰਦਾ ਜੀ, ਇਹ ਘਰਾਂ 'ਚ ਜਾ ਵੜਦਾ ਅੰਦਰਾਂ 'ਚ। ਫਿਰ ਅਸੀਂ ਬਾਲਟੀਆਂ ਨਾਲ ਪਾਣੀ ਬਾਹਰ ਕੱਢਣੇ ਆ, ਫਿਰ ਇਹ ਸਾਰਾ ਹੀ ਪਾਣੀ ਜਿਹੜਾ ਉਹ ਅਗਲੇ ਘਰ ਨੂੰ ਤਕਸੀਮ ਹੁੰਦਾ ਜੀ। ਜਿੰਨਾ ਵੀ ਮੁਹੱਲੇ ਦਾ ਪਾਣੀ ਆ, ਜੋ ਵੀ ਗੰਦ ਮੰਦ ਆ, ਉਹ ਸਾਰਾ ਉੱਧਰ ਰੁੜ ਕੇ ਜਾਂਦਾ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਸਰੂਪ ਲਾਲ ਬਾਬਾ ਜੀ।
50 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ।
ਜਦੋਂ ਦੇ ਆਏ ਦੇ ਆ, ਬੜਾ ਘਾਹ ਬੂਟ ਸੀ ਇੱਥੇ ਤੇ ਉਦੋਂ ਦੇ ਬੜੀ ਮੁਸ਼ਕਲਾਂ ਨੇ, ਅੱਜ ਤੱਕ ਉਹ ਗਲੀ ਨਹੀਂ ਬਣੀ ਕੋਈ, ਨਾ ਪਾਣੀ ਦਾ ਨਿਕਾਸ ਨਿਕਲਿਆ, ਨਾ ਕੋਈ ਗਲੀ ਬਣੀ ਤੇ ਨਾ ਹੀ ਇੱਧਰ ਕੋਈ ਆਇਆ। ਜਦੋਂ ਹਰ ਵਾਰੀ ਇਲੈਕਸ਼ਨ ਹੁੰਦੇ ਨੇ ਤੇ ਕਹਿੰਦੇ ਨੇ ਵੀ ਤੁਸੀਂ ਸਾਨੂੰ ਵੋਟਾਂ ਪਾਓ, ਮੈਂਬਰ ਬਣਾਓ, ਮੈਂਬਰ ਵੀ ਬਣੇ, ਸਰਪੰਚ ਵੀ ਬਣੇ ਤੇ ਅੱਜ ਕਿਸੇ ਨੇ ਨਹੀਂ ਬਣਾਈ ਗਲੀ, ਨਾ ਗਲੀ ਬਣਾਈ, ਨਾ ਕਿਸੇ ਨੇ ਪਾਣੀ ਕੱਢਿਆ। ਰੋ ਕਰਲਾ ਕੇ ਜਿਸਲੇ ਬਾਰਿਸ਼ਾਂ ਆਉਂਦੀਆਂ ਨੇ ਤੇ ਲੋਕੀ ਵਿਚਾਰੇ ਰੋ ਰਾ ਕੇ ਤੇ ਅੰਦਰ ਹੀ ਵੜ ਜਾਂਦੇ ਨੇ। ਕਿਸੇ ਦੀ ਬਾਂਹ ਟੁੱਟਦੀ ਤੇ ਕਿਸੇ ਦੀ ਲੱਤ ਟੁੱਟਦੀ ਤੇ ਕਿਸੇ ਦੇ ਝੂਲੇ ਟੁੱਟਦੇ।
ਜਦੋਂ ਦੀ ਕਲੋਨੀ ਬਣੀ ਹੈ, ਪਤਾ ਲੱਗਿਆ 1975 ਦੀ ਕਲੋਨੀ ਬਣੀ ਹੈ, ਉਦੋਂ ਦੀਆਂ ਗਲੀਆਂ ਕੱਚੀਆਂ ਹੀ ਆ?
ਹਾਂ, ਕੱਚੀਆਂ ਹੀ ਆ।
ਕਦੀ ਨਹੀਂ ਬਣੀ?
ਇਹ ਸਟਾਰਟ ਦੇ ਵਿੱਚ ਪਿੱਛੋਂ ਤੱਕ ਬਣੀ ਆ, ਉਹ ਪਿੱਛੇ ਇੱਟਾਂ ਲੱਗੀ ਦੀਆਂ ਨੇ, ਪਿੱਛੋਂ ਤੱਕ ਬਣੀ ਆ, ਅੱਗੇ ਬਿਲਕੁਲ ਕੋਈ ਨਹੀਂ ਬਣੀ। ਹੁਣ ਅੱਗੇ ਵੀ ਘਰ ਬਣ ਗਏ ਨੇ, ਹਾਏ ਸਿੱਧਾ ਇੱਧਰ ਕੋਈ ਤੱਕ ਕੋਈ ਬੌੜਿਆ ਹੀ ਨਹੀਂ ਹੈਗਾ।
ਤੇ ਕਦੀ ਪੰਚਾਇਤ ਅੱਗੇ ਮੰਗ ਨਹੀਂ ਰੱਖੀ?
ਹਰ ਵਾਰੀ ਰੱਖੀ ਦੀ ਹੈ। ਜਦੋਂ ਪਿੰਡ ਦੇ ਵਿੱਚ ਸਰਪੰਚ ਬਣਦੇ ਨੇ, ਹਰ ਵਾਰੀ ਕਹਿੰਦੇ ਆ ਉਹਨਾਂ ਨੂੰ ਵੀ ਸਾਡੀ ਤੁਸੀਂ ਗਲੀ ਬਣਾਓ। ਹਾਂ, ਤੁਸੀਂ ਸਾਨੂੰ ਬਣਾਓ, ਅਸੀਂ ਤੁਹਾਨੂੰ ਗਲੀ ਬਣਾ ਕੇ ਦਿਆਂਗੇ। ਉਹ ਜਿਸ ਵੇਲੇ ਬਣ ਜਾਂਦੇ ਨੇ, ਫਿਰ ਬਸ ਫਿਰ ਪਿੱਛੇ ਹੋ ਜਾਂਦੇ ਨੇ, ਮੁੜ ਕੇ ਇੱਧਰ ਕੋਈ ਆਉਂਦਾ ਨਹੀਂ।
ਦੇਖਿਆ ਔਰਤਾਂ ਲੱਗੀਆਂ ਸੀ ਟੋਇਆਂ ਚੋਂ ਪਾਣੀ ਕੱਢਣ, ਕਿੰਨੀ ਵਾਰੀ ਦਿਹਾੜੀ ਦਾ ਇਹ ਕੁਝ ਕਰਨਾ ਪੈਂਦਾ?
ਦਿਹਾੜੀ ਦਾ ਪੰਜ ਛੇ ਵਾਰੀ ਕੱਢਣਾ ਪੈਂਦਾ ਪਾਣੀ। ਹੁਣ ਜਿਨ੍ਹਾਂ ਦੇ ਘਰ 10 ਮੈਂਬਰ ਆ ਤੇ 10 ਮੈਂਬਰਾਂ ਦੇ ਵਿੱਚ ਉਹਨਾਂ ਆਪੇ ਛੇ ਸੱਤ ਵਾਰੀ ਪਾਣੀ ਕੱਢਣਾ, ਤੇ ਜਿਨ੍ਹਾਂ ਦੇ ਵਿੱਚ ਚਾਰ ਮੈਂਬਰ ਆ, ਉਹਨਾਂ ਨੇ ਵੀ ਪੰਜ ਛੇ ਵਾਰੀ ਕੱਢਣਾ ਪਾਣੀ। ਤੇ ਜਦੋਂ ਬਾਰਿਸ਼ ਆਉਂਦੀ ਆ, ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ, ਗੰਦਾ ਪਾਣੀ, ਟੋਏ ਭਰ ਜਾਂਦੇ ਨੇ ਤੇ ਘਰਾਂ 'ਚ ਜਾਂਦੇ ਨੇ। ਉਹ ਮੁੜ ਕੇ ਜਨਾਨੀਆਂ ਦੁਆਲੇ ਹੁੰਦੀਆਂ, ਲੜਾਈ ਕਰਦੀਆਂ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਗੰਦਾ ਆ ਗਿਆ।
ਤੇ ਪਾਣੀ ਇਹ ਨਿਕਾਸੀ ਦਾ ਜਿਹੜਾ ਬਾਲਟੀਆਂ 'ਚ ਕੱਢਦੇ ਹੋ, ਕਿੱਥੇ ਸੁੱਟਦੇ ਹੋ ਫਿਰ?
ਇਹ ਟੋਇਆਂ ਦੇ ਵਿੱਚੋਂ ਕੱਢ ਕੇ ਤੇ ਬਾਹਰ ਕਦੀ ਕਿਸੇ ਦੇ ਪਲਾਟ ਦੇ ਵਿੱਚ, ਕਦੀ ਕਿਸੇ ਪੈਲੀ ਦੇ ਵਿੱਚ। ਹੁਣ ਕੋਈ ਕੱਢਣ ਨਹੀਂ ਦਿੰਦਾ, ਆਪਣੇ ਪਲਾਟ 'ਚ ਕੋਈ ਪਾਣੀ ਨਹੀਂ ਸੁੱਟਣ ਦਿੰਦਾ, ਨਾ ਕੋਈ ਪੈਲੀ ਦੇ ਵਿੱਚ ਪਾਣੀ ਜਾਣ ਦਿੰਦਾ। ਤੇ ਕਿੱਥੇ ਸੁੱਟੀਏ? ਸਾਡੇ ਵਾਸਤੇ ਤਾਂ ਬਹੁਤ ਮੁਸ਼ਕਲ ਹੈਗੀ ਆ। ਵੋਟਾਂ ਲੈ ਲੈਂਦੇ ਨੇ ਤੇ ਅੱਗੇ ਅੱਗੇ ਕੋਈ ਨਹੀਂ ਹੁੰਦਾ।
ਕੀ ਮੰਗ ਹੈ ਹੁਣ ਸਰਕਾਰ ਤੋਂ?
ਸਾਡੀ ਮੰਗ ਇਹੋ ਹੀ ਆ ਵੀ ਸਾਡਾ ਪਾਣੀ ਨਿਕਲੇ ਬਾਹਰ ਗੰਦਾ, ਸਾਡੀਆਂ ਗਲੀਆਂ ਬਣਨ ਤੇ ਸਾਡੀ ਲਾਈਟ ਹੈ ਨਹੀਂ ਗਲੀ ਦੀ। ਨੇਰ ਮਨੂਰਾ ਹੁੰਦਾ ਰਾਤ, ਭਾਵੇਂ ਬੇਸ਼ੱਕ ਚੋਰ ਉਚੱਕੇ ਫਿਰਦੇ ਰਹਿਣ, ਘਰਾਂ ਦੇ ਵਿੱਚ ਡਾਕੇ ਮਾਰਨ।